ਲਓ ਜੀ, ਸੇਵਾ ਦੀ ਕਹਿੰਦੇ ਕਿਤੇ ਘਾਟ ਨਹੀਂ ਹੁੰਦੀ। ਇਹ ਮੁਸਲਮਾਨ ਭਾਈਚਾਰੇ ਨੇ ਵੀ ਸੇਵਾ ਲਾਈ ਆ ਤੇ ਚੌਲ।
ਐਦਾਂ ਨਾ ਫੜਾਓ ਯਾਰ, ਤੁਸੀਂ ਫੜੋ ਆਪ।
ਆਹ ਦੇਖ ਲਓ ਹਾਲ, ਹੁਣੇ ਟਰਾਲੀ ਖਲੋਤੀ ਆ ਤੇ ਕਿੱਦਾਂ ਲੋਕੀ ਲੱਗ ਗਏ ਆ। ਇਹ ਤਾਂ ਤੂੰ ਖੋਹਣ ਨੂੰ ਪੈਂਦੇ ਲੋਕ। ਆਹ ਦੇਖੋ ਪਾਣੀ ਨਾਲ ਕੀ ਹਾਲ ਬਣਿਆ ਪਿਆ ਆ। ਇਹ ਰਮਦਾਸ ਸਮਾਧੀ ਸਾਹਿਬ ਜਿਹੜਾ ਗੁਰਦੁਆਰਾ, ਉਸ ਤੋਂ ਅੱਗੇ ਆਣ ਕੇ ਸਾਰੀਆਂ ਸੇਵਾ ਦੀਆਂ ਟਰਾਲੀਆਂ ਜਾਣ ਡੀਆਂ। ਬਾਈ, ਕਿੱਥੋਂ ਆਏ ਤੁਸੀਂ? ਲੁਧਿਆਣੇ ਤੋਂ ਗੱਡੀ ਆਈ, ਟਰਾਲੀ ਆਈ। ਆਹ ਆਪਣੇ ਪਿੰਡ ਦੇ ਨੌਜਵਾਨ ਜਿਹੜੇ ਤਰਪਾਲਾਂ ਦੀ ਨਾਲ ਸੇਵਾ ਕਰਨ ਡੇ ਆ, ਤੇ ਇਹਦੇ ਵਿੱਚ ਹੁਣ ਕੋਈ ਕਹਿ ਨਹੀਂ ਸਕਦੇ ਕਿ ਕੁਝ ਸਹੀ ਵੀ ਹੈਗਾ ਵਾ, ਕੁਝ ਗਲਤ ਵੀ ਹੋ ਰਿਹਾ ਵਾ। ਇਹ ਕਹਿੰਦੇ ਆ ਕਿ ਸਾਨੂੰ ਤਰਪਾਲ। ਆਹ ਵੇਖੋ ਪਾਣੀ ਕਿਵੇਂ ਸੜਕ ਭਰੀ ਪਈ ਆ, ਇਹ ਬਿਲਕੁਲ ਘੋਨੇਵਾਲ ਪਿੰਡ ਦੇ ਨਾਲ ਹੀ ਆ ਤੇ ਕਿੱਦਾਂ ਪਾਣੀ, ਮਾਛੀਵਾੜਾ ਪਿੰਡ। ਤੁਸੀਂ ਵੇਖ ਹੀ ਸਕਦੇ ਹੋ ਸਾਹਮਣੇ ਕੀ ਹਾਲ ਬਣਿਆ ਪਿਆ, ਸਾਰੀਆਂ ਫਸਲਾਂ ਡੁੱਬੀਆਂ ਪਈਆਂ ਵਾ। ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ। ਵੇਖੋ ਹਾਲਾਤ ਘਰ ਦੇ, ਬਹੁਤ ਮਾੜੇ ਹਾਲਾਤ ਆ ਜੀ, ਬਾਲਿਆਂ ਵਾਲੀ ਛੱਤ ਆ ਚੋਣ ਡਈ ਆ।
ਕੀ ਹਾਲ ਹੈ? ਹੈਂ? ਕਿਤੇ ਉਦਾਂ ਦੀ ਰੋਟੀ ਨਹੀਂ ਖਾਧੀ, 8 ਦਿਨ ਹੋ ਗਏ ਨੇ ਅੱਜ ਪਾਣੀ।
ਚਲੋ ਰੋ ਨਾ, ਇੱਧਰ ਰੱਖੋ ਵੀਰੇ।
ਅੱਜ ਆਏ ਆ ਪਿੰਡ ਮਾਛੀਵਾਲ।
ਹਾਂਜੀ।
ਮਾਛੀਵਾਲ ਪਿੰਡ ਆਏ ਆ ਤੇ ਮਾਤਾ ਦੇ ਘਰੇ ਆਏ ਆ। ਤੁਸੀਂ ਘਰ ਦਾ ਵੀ ਹਾਲਾਤ ਵੇਖ ਸਕਦੇ ਹੋ ਪਿੱਛੇ, ਬਹੁਤ ਮਾੜੇ ਹਾਲਾਤ। ਵੇਖੋ ਘਰ ਦੇ ਹਾਲਾਤ, ਪਤਾ ਨਹੀਂ ਕਿੱਦਾਂ ਭਰਾ ਤੁਸੀਂ ਰਹਿ ਰਹੇ ਜੇ, ਹੈਂ। ਆ ਵੇਖੋ ਯਾਰ, ਆਹ ਆਪਣੇ ਅੰਕਲ ਦਾ ਘਰ ਹੀ ਤੇ ਸਾਹਮਣੇ ਉਹ ਵੇਖੋ ਕੀ ਹਾਲਾਤ ਹੈ ਕਿ ਕਿੱਦਾਂ ਦੇ, ਕਿੰਨਾ ਚਿਰ ਹੋਇਆ ਇਹਨੂੰ ਪਾਇਆ ਨੂੰ? ਆ ਵੇਖੋ ਕੀ ਹਾਲ ਆ। ਮੈਡੀਕਲ ਦੀ ਜਿਹੜੀ ਲੱਗ ਆ, ਮੈਡੀਕਲ ਦੀ ਬਹੁਤ ਲੋੜ ਆ ਇੱਥੇ, ਦਵਾਈਆਂ ਦੀ ਬੜੀ ਲੋੜ ਆ, ਜਿਵੇਂ BP ਦੀ, ਸ਼ੂਗਰ ਦੀ। ਆ ਵੇਖੋ ਪਾਣੀ ਦੇ ਹਾਲਾਤ, ਫੇਰ ਪਾਣੀ ਕਿੱਦਾਂ ਚੱਲ ਰਿਹਾ ਇੱਕ ਤੇਜ਼। ਇਹ ਅੱਜ ਦੀ ਵੀਡੀਓ ਆ, ਤਰੀਕ ਹੈਗੀ 3 ਤਰੀਕ ਦੀ ਵੀਡੀਓ ਆ ਤੇ ਹੋ ਗਿਆ। ਅੱਜ 3 ਤਰੀਕ ਹੈ, 3 ਸਤੰਬਰ ਦੀ ਗੱਲ ਹੈ। ਤੇ ਉਹ ਸਾਹਮਣੇ ਆਰਮੀ ਵਾਲੀਆਂ ਗੱਡੀਆਂ ਵਾ, ਉਹ ਵੀ ਕਹਿੰਦੇ ਪਾਣੀ ਦੇ ਨਾਲ ਹੀ ਪਲਟ ਗਈਆਂ, ਹੁਣ ਸਿੱਧੀਆਂ ਕੀਤੀਆਂ ਉਹ ਵੀ। ਉਹ ਦੇਖ ਸਕਦੇ ਤੁਸੀਂ ਜਿਹਦੀ ਕੋਠੀ ਜਿਹੜੀ ਰੁੜ੍ਹੀ ਪਾਣੀ ਦੇ ਵਿੱਚ।
27 ਤਰੀਕ ਨੂੰ ਪਾਣੀ ਇੰਨਾ ਕੁ ਜ਼ਿਆਦਾ ਆਇਆ ਵੀ ਕੰਟਰੋਲ ਨਹੀਂ।
ਆ ਆਪਣੇ ਭਾਜੀ ਹੁਣਾਂ ਨੇ ਸੇਵਾ ਕੀਤੀ ਆ। ਕਿੰਨੇ ਪੈਸੇ ਹੋਏ ਦਿੱਤੇ ਸੇਵਾ? 50,000 ਰੁਪਈਆ ਸੇਵਾ ਕੀਤੀ ਆ। ਅੱਜ ਤਰੀਕ 3 ਸਤੰਬਰ। ਲਓ ਜੀ, ਸੇਵਾ ਦੀ ਕਹਿੰਦੇ ਕਿਤੇ ਘਾਟ ਨਹੀਂ ਹੁੰਦੀ। ਇਹ ਮੁਸਲਮਾਨ ਭਾਈਚਾਰੇ ਨੇ ਵੀ ਸੇਵਾ ਲਾਈ ਆ ਤੇ ਚੌਲ ਚੱਲ ਰਹੇ ਆ, ਨਾਲ ਚਾਹ ਚੱਲ ਰਹੀ ਆ ਤੇ ਕਾਫੀ ਸੰਗਤਾਂ ਠੇਠਰ ਕੇ ਪਿੰਡ ਦੇ ਸਾਹਮਣੇ ਡੇਰੇ ਬਾਬਾ ਨਾਨਕ ਲੰਘ ਕੇ ਤੇ ਲੰਗਰ ਲਾਇਆ। ਕਾਫੀ ਸੇਵਾ ਚੱਲ ਰਹੀ ਹੈ ਤੇ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਆ ਮੁਸਲਮਾਨ ਭਾਈਚਾਰੇ ਨੇ। ਜਿਹੜੇ ਰਸਤੇ 'ਤੇ ਆਉਣ ਜਾਣ ਵਾਲੀਆਂ, ਜਿਹੜੇ ਕੋਈ ਸਮਾਨ ਲੈ ਕੇ ਆ ਰਹੇ ਆ, ਉਹਨਾਂ ਵਾਸਤੇ ਲੰਗਰ ਚੱਲ ਰਿਹਾ ਆ।
ਐਦਾਂ ਨਾ ਫੜਾਓ ਯਾਰ, ਤੁਸੀਂ ਫੜੋ ਆਪ। ਨਹੀਂ, ਰੁਕ ਜਾਓ ਮਾਤਾ ਜੀ, ਅਸੀਂ ਆਪੇ ਤੁਹਾਡੇ ਘਰ ਫੜਾ ਦਿੰਦੇ ਆਂ। ਤੁਹਾਡੇ ਘਰੇ ਦਿੰਦੇ, ਤੁਸੀਂ ਚਲੋ, ਤੁਹਾਡੇ ਘਰੇ ਦੇ ਦਿੰਦੇ ਆਂ। ਚਲੋ ਘਰੇ, ਇੱਕ ਘਰ ਤੋਂ ਚਾਰ ਜੀ ਆ ਜਾਣਗੇ ਤੇ ਚਾਰ। ਤੁਸੀਂ ਚਲੋ, ਤੁਹਾਡੇ ਘਰ ਦੇ ਦਿੰਦੇ ਆਂ। ਤੁਹਾਡੇ ਘਰੇ ਦੇ ਦਿੰਦੇ ਆਂ, ਤੁਹਾਡੇ ਘਰ ਆ ਜਾਣਗੇ।
ਹਾਂਜੀ, ਅਸੀਂ ਅੱਜ ਆਏ ਸੇਵਾ ਕਰਨ ਹੜ੍ਹ ਪੀੜਤਾਂ ਵਾਸਤੇ, ਜਿੱਥੇ ਹੜ੍ਹ ਆਇਆ ਵਾ, ਡੇਰਾ ਬਾਬਾ ਨਾਨਕ ਰਮਦਾਸ ਏਰੀਆ। ਤੇ ਤੁਸੀਂ ਵੇਖ ਹੀ ਸਕਦੇ ਹੋ ਵੀ ਸੇਵਾ ਕਰਨ ਜ਼ਰੂਰ ਆਓ, ਪਰ ਇੱਥੇ ਮੈਨੂੰ ਲੱਗਦਾ ਨਹੀਂ ਹੁਣ ਸੇਵਾ ਦੀ ਲੋੜ ਹੈਗੀ ਆ, ਕਿਉਂਕਿ ਇੱਥੇ ਉਹੀ ਲੋਕੀ ਜਿਹੜੇ ਆ ਚੌਂਕਾਂ 'ਚ, ਪਿੰਡ ਦੇ ਹਰ ਚੌਂਕ 'ਚ ਖਲੋ ਜਾਂਦੇ ਆ ਤੇ ਆਣ ਕੇ ਤੇ ਗੱਡੀਆਂ ਦੁਆਲੇ ਜਾਂ ਟਰੈਕਟਰ ਟਰਾਲੀਆਂ ਦੁਆਲੇ ਹੋ ਜਾਂਦੇ ਆ ਕਿ ਸਾਨੂੰ ਕੁਝ ਨਹੀਂ ਮਿਲਿਆ, ਸਾਨੂੰ ਚੌਲ, ਆਟਾ ਜਾਂ ਕੋਈ ਦਵਾਈਆਂ ਵਗੈਰਾ ਜਾਂ ਮੱਛਰਦਾਨੀਆਂ। ਮਤਲਬ ਬਾਰ-ਬਾਰ ਹਰ ਇੱਕ ਗੱਡੀ ਅੱਗੇ ਆਣ ਕੇ ਖਲੋਂਦੇ ਆ। ਤੇ ਮੇਰੇ ਹਿਸਾਬ ਨਾਲ ਤੇ ਅਜੇ ਲੋੜ ਨਹੀਂ ਹੈਗੀ ਕਿਸੇ ਨੂੰ, ਕਿਉਂਕਿ ਇਹਨਾਂ ਨੇ ਘਰਾਂ ਵਿੱਚ ਆਪਣਾ ਬਹੁਤ ਸਮਾਨ ਜਮ੍ਹਾਂ ਕਰ ਲਿਆ ਵਾ। ਤੇ ਸਾਰੇ ਜਣੇ ਮੇਰੇ ਵੀਰ ਇਸ ਚੀਜ਼ ਦਾ ਧਿਆਨ ਦੇਣ ਵੀ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੈਗਾ। ਵੇਖੋ ਕਿੱਦਾਂ ਚੌਂਕਾਂ 'ਚ ਖਲੋਤੇ, ਹਰ ਇੱਕ ਚੌਂਕ 'ਚ ਤੁਹਾਨੂੰ ਇਹ ਲੱਭ ਜਾਣਗੇ। ਤੇ ਗਲਤ ਵੀ, ਨਜਾਇਜ਼ ਵੀ ਫਾਇਦਾ ਹੋ ਰਿਹਾ। ਚਲੋ ਠੀਕ ਆ, ਨੁਕਸਾਨ ਹੋਇਆ ਵਾ, ਪਰ ਕੁਝ ਲੋਕ ਜਿਹੜੇ ਆ ਉਹ ਨਜਾਇਜ਼ ਫਾਇਦਾ ਲੈ ਰਹੇ ਆ। ਆਹ ਦੇਖ ਲਓ ਹਾਲ, ਹੁਣੇ ਟਰਾਲੀ ਖਲੋਤੀ ਆ ਤੇ ਕਿੱਦਾਂ ਲੋਕੀ ਲੱਗ ਗਏ ਆ। ਇਹ ਤਾਂ ਹੱਥੋਂ ਖੋਹਣ ਨੂੰ ਪੈਂਦੇ ਲੋਕੀ। ਇਹ ਸਾਰੇ ਬਿਲਕੁਲ ਸਾਰਿਆਂ ਨੂੰ ਮਿਲਿਆ ਸਾਰਾ ਸਮਾਨ ਹੀ। ਬਾਰ-ਬਾਰ ਜਿਹੜਾ ਸਮਾਨ ਘਰ ਛੱਡ ਕੇ ਤੇ ਫੇਰ ਆ ਜਾਂਦੇ ਆ। ਵੇਖੋ ਝੋਲੇ ਕਿੱਦਾਂ ਫੜੇ ਇਹਨਾਂ ਨੇ ਮਗਰ ਤੇ ਭਰੀ ਜਾਂਦੇ ਆ ਤੇ ਘਰ ਛੱਡ ਆਉਂਦੇ ਆ ਬਸ ਭਰ ਕੇ ਤੇ ਫੇਰ ਮੁੜ ਕੇ ਵਾਪਸ ਆ ਜਾਂਦੇ ਆ। ਤੇ ਅਸੀਂ ਤੇ ਸਾਰਿਆਂ ਨੂੰ ਇਹੋ ਹੀ ਅਪੀਲ ਕਰਦੇ ਆ ਕਿ ਇਹਨਾਂ ਦਾ ਥੋੜ੍ਹਾ ਖਿਆਲ ਰੱਖੋ। ਮੇਰੇ ਹਿਸਾਬ ਨਾਲ ਤੇ ਸੇਵਾ ਦੀ ਕੋਈ ਹੁਣ ਜ਼ਰੂਰਤ ਨਹੀਂ ਹੈਗੀ ਇਹਨਾਂ ਨੂੰ, ਕਿਉਂਕਿ ਕੋਈ ਵੀ ਹੋਰ ਜਿਹੜਾ ਵਾ ਚੰਗਾ ਜਿੰਨਾ ਦਾ ਉਹ ਤੇ ਨਹੀਂ ਇੱਥੇ ਮੰਗਣ ਆਉਂਦਾ। ਤੇ ਆਹ ਮਤਲਬ ਚਲੋ ਕਹਿਣਾ ਨਹੀਂ ਚਾਹੀਦਾ, ਬਾਕੀ ਸਾਰੇ ਜਿਹੜੇ ਆ ਇਸ ਜਗ੍ਹਾ ਸੜਕ ਤੇ ਆਣ ਕੇ ਖਲੋ ਕੇ ਤੇ ਬਸ ਮੰਗਣ ਦੀ ਗੱਲ ਕਰਦੇ ਪਏ ਆ। ਬਲਕਿ ਇਹਨਾਂ ਨੂੰ ਜਿੰਨੇ ਦਿਨ ਹੋ ਗਏ ਸਾਰਿਆਂ ਨੂੰ ਸਮਾਨ ਜਿਹੜਾ ਮਿਲ ਰਿਹਾ ਵਾ। ਤੇ ਆਹ ਵੇਖੋ ਸਾਰੇ, ਇਹ ਰੌਣਕ ਲੱਗੀ ਆ। ਆਹ ਦੇਖੋ ਪਾਣੀ ਨਾਲ ਕੀ ਹਾਲ ਬਣਿਆ ਪਿਆ ਆ। ਇਹ ਰਮਦਾਸ ਸਮਾਧੀ ਸਾਹਿਬ ਜਿਹੜਾ ਗੁਰਦੁਆਰਾ, ਉਸ ਤੋਂ ਅੱਗੇ ਆਣ ਕੇ ਜਿਹੜਾ ਘੋਨੇਵਾਲ ਨੂੰ ਰੋਡ ਜਾਂਦਾ ਆ, ਤੇ ਉੱਥੇ ਆ ਪਾਣੀ। ਆਹ ਵੇਖੋ ਸੜਕ ਤੇ ਵੀ ਅਜੇ ਪਾਣੀ ਆ। ਇਹ ਜ਼ਿਆਦਾ ਪਾਣੀ ਦੇ ਨਾਲ ਇਹ ਜਗ੍ਹਾ ਜਿਹੜੇ ਆ ਝੋਨੇ ਵਗੈਰਾ ਫਸਲਾਂ ਜਿਹੜੀਆਂ ਮਰੀਆਂ ਹੋਈਆਂ। ਦੇਖੋ ਕਿੰਨਾ ਨੁਕਸਾਨ ਹੋਇਆ ਪਿਆ, ਸਾਰਾ ਪਾਣੀ ਹੀ ਪਾਣੀ ਆ। ਹਾਂਜੀ ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਅਸੀਂ ਰਮਦਾਸ ਏਰੀਏ 'ਚ ਆਏ ਆ ਤੇ ਇਸ ਜਗ੍ਹਾ ਤੇ ਕਾਫੀ ਪਾਣੀ ਆ ਜਿਹੜਾ ਰਮਦਾਸ ਤੋਂ ਸਮਾਧੀ ਸਾਹਿਬ ਗੁਰਦੁਆਰਾ ਵਾ ਤੇ ਉਸ ਤੋਂ ਜਿਹੜਾ ਸਿੱਧਾ ਘੋਨੇਵਾਲ ਪਿੰਡ ਨੂੰ ਰਸਤਾ ਜਾਂਦਾ ਹੈ। ਉੱਥੇ ਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅਜੇ ਵੀ ਇੱਥੇ ਪਾਣੀ ਬਹੁਤ ਜ਼ਿਆਦਾ ਹੈਗਾ। ਉਹ ਸਾਹਮਣੇ ਤੁਸੀਂ ਇੱਕ ਘਰ ਵੀ ਡੇਰਾ ਦੇਖ ਸਕਦੇ ਜਿੱਥੇ ਪਾਣੀ ਬੜਾ ਚੜ੍ਹਿਆ ਹੋਇਆ। ਹੋ ਸਕਦਾ ਵੀ ਉੱਥੇ ਘਰ ਵਾਲੇ ਨਾ ਹੋਣ ਜਾਂ ਉੱਥੋਂ ਬਾਹਰ ਨਿਕਲ ਗਏ ਹੋਣ, ਪਰ ਉਹ ਦੇਖੋ ਕਿਵੇਂ ਡੇਰਾ ਡੁੱਬਿਆ ਹੋਇਆ ਪਾਣੀ ਦੇ ਵਿੱਚ ਹੀ। ਬਹੁਤ ਜ਼ਿਆਦਾ ਪਾਣੀ ਚੜ੍ਹਿਆ ਹੋਇਆ, ਸਾਰੇ ਤੁਸੀਂ ਦੇਖਦੇ ਹੋ ਪਾਣੀ ਹੀ ਪਾਣੀ ਆ। ਤੇ ਇਹਨਾਂ ਡੇਰਿਆਂ ਤੇ ਪਹੁੰਚਣ ਵਾਸਤੇ ਆਪਾਂ ਨੂੰ ਕਿਸ਼ਤੀਆਂ ਦੀ ਲੋੜ ਆ, ਕਿਉਂਕਿ ਕਿਸ਼ਤੀਆਂ ਤੋਂ ਇਲਾਵਾ ਬੰਦਾ ਜਾ ਨਹੀਂ ਸਕਦਾ ਇਸ ਜਗ੍ਹਾ ਤੇ। ਤੇ ਕੁਝ ਲੋਕ ਜਿਹੜੇ ਆ ਸੜਕਾਂ ਤੇ ਆਣ ਕੇ ਆਪਣੇ ਉਹਨਾਂ ਨੇ ਆਹ ਜਗ੍ਹਾ ਬਣਾਈ ਆ, ਇੱਥੇ ਡੰਗਰ ਵਗੈਰਾ ਰੱਖੇ ਆ। ਆਹ ਤੁਸੀਂ ਦੇਖ ਸਕਦੇ ਜਿਵੇਂ ਡੰਗਰ ਆ, ਇਹਨਾਂ ਨੂੰ ਪੱਠੇ। ਤੇ ਲੋਕੀ ਵੀ ਕਾਫੀ ਜਿਹੜੀ ਸੰਗਤ ਆ ਉਹ ਵੀ ਸੇਵਾ ਕਰਨ ਆ ਰਹੀ ਆ, ਵੱਧ ਤੋਂ ਵੱਧ ਸੇਵਾ ਕਰਨ ਆ ਰਹੀ ਆ। ਕੋਈ ਲੁਧਿਆਣੇ ਤੋਂ ਆਇਆ ਵਾ, ਕੋਈ ਹਰਿਆਣੇ ਤੋਂ ਆਇਆ ਵਾ, ਕੋਈ ਰਾਜਸਥਾਨ ਤੋਂ, ਮਲੇਰਕੋਟਲੇ ਤੋਂ। ਸੇਵਾ ਦਾਨੀ ਸੱਜਣ ਵੀ ਬਹੁਤ ਜ਼ਿਆਦਾ ਆਇਆ ਵਾ, ਕੋਈ ਛੱਤਰੀਆਂ ਦੀ ਸੇਵਾ ਵੀ ਕਰਨ ਡਏ ਆ।
ਤੇ ਕਾਫੀ ਸੇਵਾ ਕਰਦੇ ਹੋਏ ਲੋਕੀ। ਤੇ ਆਪਾਂ ਵੀ ਕੁਝ ਚਲੋ ਸੇਵਾ ਲੈ ਕੇ ਆਏ ਆਂ, ਕੁਝ ਦਵਾਈਆਂ ਲੈ ਕੇ ਆਏ ਆਂ, ਉਹ ਸਾਡੇ ਆਪਣੇ ਪਿੰਡ ਦੇ ਵੀ ਨਾਲ ਈ ਆ। ਤੇ ਕਾਫੀ ਸੇਵਾ ਚੱਲ ਰਹੀ ਆ। ਤੇ ਹੁਣ ਅੱਗੇ ਜਾ ਕੇ ਜਿਹੜਾ ਬਿਲਕੁਲ ਬਾਰਡਰ ਤੇ ਆ, ਉੱਥੇ ਜਾ ਕੇ ਆਪਾਂ ਵੇਖਾਂਗੇ ਅੱਗੇ ਦਾ ਮਾਹੌਲ। ਆਹ ਸਾਰੀਆਂ ਸੇਵਾ ਦੀਆਂ ਟਰਾਲੀਆਂ ਜਾਣ ਡਈਆਂ। ਬਾਈ, ਕਿੱਥੋਂ ਆਏ ਤੁਸੀਂ? ਲੁਧਿਆਣੇ ਤੋਂ ਗੱਡੀ ਆਈ, ਟਰਾਲੀ ਆਈ। ਉਹ ਬਠਿੰਡੇ ਤੋਂ ਸਾਹਮਣੇ। ਆਹ ਸਾਰੀਆਂ ਗੱਡੀਆਂ ਜਾਣ ਡਈਆਂ ਸੇਵਾ ਵਾਸਤੇ, ਕੋਈ ਆ ਰਹੀ ਆ, ਕੋਈ ਜਾ ਰਹੀ ਆ ਸਮਾਨ ਲੈ ਕੇ। ਤੇ ਆਹ ਹੁਣ ਸਾਡੇ ਬੰਦੇ ਤਰਪਾਲ ਦੇਣ ਚੱਲੇ ਆ ਉਹ ਡੇਰੇ ਤੇ, ਜਿਹੜਾ ਉਹ ਸਾਹਮਣੇ ਡੇਰਾ ਆ ਉੱਥੇ। ਮੁੜ ਕੇ ਬੱਚੇ ਨੇ ਉੱਥੋਂ ਨਾਲ ਲਿਆ, ਜਿਹੜਾ ਲੋਕਲ ਆ, ਤੇ ਉਹਦੇ ਨਾਲ ਜਾਣਗੇ। ਆਹ ਆਪਣੇ ਪਿੰਡ ਦੇ ਨੌਜਵਾਨ ਜਿਹੜੇ ਤਰਪਾਲਾਂ ਦੀ ਨਾਲ ਸੇਵਾ ਕਰਨ ਡਏ ਆ। ਤੇ ਇਹਦੇ ਵਿੱਚ ਹੁਣ ਕੋਈ ਕਹਿ ਨਹੀਂ ਸਕਦੇ ਕਿ ਕੁਝ ਸਹੀ ਵੀ ਹੈਗਾ ਵਾ, ਕੁਝ ਗਲਤ ਵੀ ਹੋ ਰਿਹਾ ਵਾ। ਇਹ ਕਹਿੰਦੇ ਆ ਕਿ ਸਾਨੂੰ ਤਰਪਾਲ ਨਹੀਂ ਮਿਲੀ ਤੇ ਹੁਣ ਤਰਪਾਲ ਦੇ ਰਹੇ ਆ, ਪਰ ਕਈ ਗਲਤ ਵੀ ਲਈ ਜਾ ਰਹੇ ਆ। ਜਿਨ੍ਹਾਂ ਨੂੰ ਪਹਿਲਾਂ ਵੀ ਮਿਲ ਗਈਆਂ, ਉਹ ਵੀ ਲਈ ਜਾ ਰਹੇ ਆ। ਤੇ ਏਦਾਂ ਹੁਣ ਜਿਹੜੇ ਸਹੀ ਵੀ ਹੈਗੇ, ਉਹਨਾਂ ਦਾ ਵੀ ਕੀ ਕਹਿੰਦੇ ਨੇ, ਅੱਗ ਮਾਰਿਆ ਜਾ ਰਿਹਾ ਵਾ। ਆਹ ਤਰਪਾਲ ਦੀ ਸੇਵਾ ਹੋ ਰਹੀ ਆ। ਹੁਣ ਉਹ ਇਹਨਾਂ ਵੱਲ ਵੇਖ ਕੇ ਕਾਫੀ ਭੱਜੇ ਆ ਰਹੇ, ਜਿੱਦਾਂ ਸਾਰਿਆਂ ਨੂੰ ਲੋੜ ਹੁੰਦੀ ਆ। ਬਈ ਇਹ ਥੋੜ੍ਹਾ ਧਿਆਨ ਨਾਲ ਯਾਰ, ਇਹ ਕੋਈ ਕਹਿ ਨਹੀਂ ਸਕਦੇ ਕਿਉਂਕਿ ਇਹ ਵਿੱਚ ਗਲਤ ਵੀ ਹੋ ਰਿਹਾ ਜੇ। ਤੇ ਆਹ ਦੇਖੋ, ਇਹ ਬਸ ਇੱਕ ਗੱਡੀ ਆਣ ਕੇ ਖਲੋ ਜਾਏ, ਬਸ ਉਹ ਚਾਰ ਚੁਫੇਰੇ ਨਾਲ ਹੋ ਜਾਂਦੇ ਆ ਵੀ ਸਾਨੂੰ ਵੀ ਲੋੜ ਆ। ਇਹ ਬਹੁਤ ਗਲਤ ਗੱਲ ਆ ਬਈ ਏਦਾਂ। ਆਹ ਵੇਖੋ ਪਾਣੀ ਕਿਵੇਂ ਸੜਕ ਭਰੀ ਪਈ ਆ। ਇਹ ਬਿਲਕੁਲ ਘੋਨੇਵਾਲ ਪਿੰਡ ਦੇ ਨਾਲ ਈ ਆ ਤੇ ਕਿੱਦਾਂ ਪਾਣੀ, ਮਾਛੀਵਾੜਾ ਪਿੰਡ, ਮਾਛੀਵਾੜਾ ਪਿੰਡ ਆ, ਐ ਬਿਲਕੁਲ ਡੁੱਬਿਆ ਪਿਆ। ਇੱਥੇ ਮੇਨ ਜ਼ਿਆਦਾ ਪਾਣੀ ਆ। ਆਹ ਸਾਹਮਣੇ ਸਕੂਲ 'ਚ ਪਾਣੀ ਐ ਭਰਿਆ ਪਿਆ ਕਿੱਦਾਂ। ਇਹ ਜ਼ਿਆਦਾ ਪਾਣੀ ਇਹ ਜਗ੍ਹਾ ਤੇ ਆ।
ਪਿੰਡ ਮਾਛੀਵਾੜਾ ਘੋਨੇਵਾਲ।
ਹਾਂਜੀ, ਆਹ ਵੇਖੋ ਘਰਾਂ ਦੇ ਹਾਲ। ਇਹ ਪਿੰਡ ਕਿਹੜਾ ਹੈਗਾ ਜੇ? ਮਾਛੀਵਾੜਾ? ਮਾਛੀਵਾਲ ਪਿੰਡ ਆ। ਇੱਥੇ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਸੀ ਕਹਿੰਦੇ, ਹੁਣ ਤੇ ਥੋੜ੍ਹਾ ਉਤਰ ਗਿਆ, ਜਿਵੇਂ ਤੁਸੀਂ ਸਾਈਡ ਤੇ ਦੇਖ ਸਕਦੇ ਹੋ। ਤੇ ਘਰ ਦੀ ਹਾਲਾਤ ਵੇਖੋ, ਤੇ ਇਹ ਵਿਚਾਰਿਆਂ ਨੇ ਜੰਦਰੇ ਮਾਰੇ ਆ ਤੇ ਬਾਕੀ ਉੱਪਰ ਇਹਨਾਂ ਤਰਪਾਲ ਦਿੱਤੀ ਆ, ਉੱਤੋਂ ਕਹਿੰਦੇ ਲੈਂਟਰ ਚੋ ਰਿਹਾ ਵਾ ਤੇ ਤਰਪਾਲ ਅਸੀਂ ਇਹਨਾਂ ਨੂੰ ਸੇਵਾ ਕਰਨ ਡਏ ਆ। ਤੇ ਬਾਕੀ ਚਲੋ ਹਰ ਇੱਕ ਚੀਜ਼ ਦੀ ਲੋੜ ਹੈਗੀ ਆ, ਕੁਛ ਘਰਾਂ 'ਚ ਜਿਵੇਂ ਤਰਪਾਲਾਂ ਦੀ ਲੋੜ ਆ। ਤੇ ਹੋਰ ਆ ਘਰਾਂ ਦੇ ਹਾਲਾਤ। ਪਾਣੀ ਫੇਰ ਚੜ੍ਹਨਾ ਸ਼ੁਰੂ ਹੋ ਗਿਆ ਕਹਿੰਦੇ, ਪਾਣੀ ਉੱਥੋਂ ਫੇਰ ਕੋਈ ਬੰਨ੍ਹ ਟੁੱਟ ਗਿਆ। ਤੇ ਆਹ ਘਰ ਆ ਇਹਨਾਂ ਦੇ ਕੱਚੇ, ਉੱਤੋਂ ਲੈਂਟਰ ਵਗੈਰਾ ਨਹੀਂ ਪਿਆ ਤੇ ਕਹਿੰਦੇ ਚੋਂਦੇ ਆ। ਧਿਆਨ ਨਾਲ ਥੋੜ੍ਹਾ ਜਿਹਾ। ਤੇ ਇਹ ਤਰਪਾਲ ਦੀ ਸੇਵਾ ਕੀਤੀ ਨਾਲ ਇਹ ਸੰਗਤ ਚਲੋ ਲੈ ਕੇ ਆਏ, ਸਾਰੇ ਨੌਜਵਾਨਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਥੋੜ੍ਹਾ ਬਹੁਤਾ ਸਮਾਨ ਲਿਆਂਦਾ। ਤੇ ਆਹ ਘਰਾਂ ਦੇ ਹਾਲਾਤ ਆ, ਕਈਆਂ ਦੀ ਛੱਤਾਂ ਵੀ ਟੁੱਟ ਕੇ ਡਿੱਗ ਗਈਆਂ ਥੱਲੇ, ਤੁਸੀਂ ਵੇਖ ਹੀ ਸਕਦੇ ਹੋ। ਬਹੁਤ ਮਾੜੇ ਹਾਲਾਤ ਆ, ਵੇਖ ਵੇਖ ਕੇ ਵੀ ਤਰਸ ਆਉਂਦਾ ਵੀ ਇੱਥੇ ਕਿੰਨਾ ਪਾਣੀ ਆਇਆ ਹੋਊਗਾ। ਕਹਿੰਦੇ ਸਾਰਾ ਅੱਧ ਤੋਂ ਵੱਧ ਜਿਹੜੇ ਘਰ ਡੁੱਬ ਗਏ। ਬਹੁਤ ਮਾੜੇ ਹਾਲਾਤ, ਵਿਚਾਰੇ ਬਾਹਰ ਕੱਢ ਕੱਢ ਕਹਿੰਦੇ ਸੁੱਤੇ ਰਹੇ।
ਤੁਸੀਂ ਵੇਖ ਹੀ ਸਕਦੇ ਹੋ ਸਾਹਮਣੇ ਕੀ ਹਾਲ ਬਣਿਆ ਪਿਆ, ਸਾਰੀਆਂ ਫਸਲਾਂ ਡੁੱਬੀਆਂ ਪਈਆਂ ਵਾ। ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ, ਕਿਉਂਕਿ ਜਿੱਥੇ ਪਾਣੀ ਫਿਰ ਗਿਆ ਤੇ ਉਹ ਝੋਨਾ ਸਮਝ ਲਓ ਵੀ ਖਤਮ ਹੀ ਖਤਮ ਆ। ਆਹ ਸਾਰਾ ਪਾਣੀ ਪਾਣੀ, ਤੁਸੀਂ ਉਹ ਦੂਰ ਤੱਕ ਦੇਖ ਸਕਦੇ ਹੋ, ਜਿੰਨਾ ਸਾਰਾ ਪਾਣੀ ਪਾਣੀ ਹੈ। ਇਹ ਪਿੰਡ ਮਾਛੀਵਾਲ, ਘੋਨੇਵਾਲ, ਉਹਦੇ ਲਾਗੇ ਲਾਗੇ ਆ।
ਕੀ ਹਾਲ ਹੈ? ਹੈਂ? ਕਿਤੇ ਉਦਾਂ ਦੀ ਰੋਟੀ ਨਹੀਂ ਖਾਧੀ, 8 ਦਿਨ ਹੋ ਗਏ ਨੇ ਅੱਜ ਪਾਣੀ ਆਉਂਦੇ।
ਚਲੋ ਰੋ ਨਾ, ਇੱਧਰ ਰੱਖੋ ਵੀਰ। ਆਹ ਹਾਲ ਵੇਖੋ ਕਮਰਿਆਂ ਦਾ।
ਕਮਰੇ ਦੇ ਵੇਖੋ, ਫੋਟੋ ਖਿੱਚ ਕੇ।
ਮਾਤਾ ਦਾ ਕੋਈ ਕਸੂਰ ਨਹੀਂ ਆ। ਆਹ ਵੇਖੋ ਰੋਣ ਡਏ, ਰੋਂਦੇ ਸਾਡੇ ਕੋਲ ਵੇਖੇ ਨਹੀਂ ਜਾਂਦੇ।
ਇੱਥੇ ਪਿਆ ਝੋਨਾ ਵੀ ਨਹੀਂ ਕੋਲ।
ਆ ਮਾਤਾ ਦੇ ਕਮਰੇ ਚ ਵੜੀ ਦੇ। ਮਾਤਾ ਜੀ, ਤੁਹਾਡੇ ਬੱਚੇ ਕਿੰਨੇ ਆ?
ਮੇਰਾ ਇੱਕੋ ਪੁੱਤ ਕੁਆਰਾ, ਉਹ ਵੀ ਦਿਹਾੜੀ ਜੱਪਾ ਕਰਦਾ।
ਬਹੁਤ ਮਾੜੇ ਹਾਲਾਤ ਆ ਜੀ, ਹੈਂ। ਕੋਈ ਗੱਲ ਨਹੀਂ, ਕੋਈ ਨਹੀਂ। ਤੁਹਾਡੀ
ਮੇਰਾ ਸ਼ੂਗਰ ਆ, ਮੈਨੂੰ ਵੀ ਸ਼ੂਗਰ ਆ।
ਕੋਈ ਦਵਾਈ ਦੀ ਤੇ ਨਹੀਂ ਲੋੜ? ਦੱਸ ਦਿਓ, ਕੋਈ ਦਵਾਈ ਦੀ ਲੋੜ ਆ ਕੋਈ ਦੱਸ ਦਿਓ, ਕਿਉਂਕਿ ਦਵਾਈਆਂ ਵੀ ਸਾਡੇ ਕੋਲ ਹੈਗੀਆਂ।
ਸ਼ੂਗਰ ਮੇਰੀ ਘਟਦੀ ਆ, ਕਈ ਵਾਰ ਕੁਝ ਹੋ ਜਾਂਦਾ, ਮੈਂ ਰੋ ਰੋ।
ਅੱਜ ਆਏ ਆ ਪਿੰਡ ਮਾਛੀਵਾਲ।
ਹਾਂਜੀ।
ਮਾਛੀਵਾਲ ਪਿੰਡ ਆਏ ਆ ਤੇ ਮਾਤਾ ਦੇ ਘਰੇ ਆਏ ਆ। ਤੁਸੀਂ ਘਰ ਦਾ ਵੀ ਹਾਲਾਤ ਵੇਖ ਸਕਦੇ ਹੋ ਪਿੱਛੇ, ਬਹੁਤ ਮਾੜੇ ਹਾਲਾਤ ਆ। ਤੇ ਇਹ ਮਾਤਾ ਵਿਚਾਰੀ ਇਕੱਲੀ ਇਹ ਘਰ 'ਚ ਰਹਿੰਦੇ ਆ ਤੇ ਇੱਕ ਇਹਨਾਂ ਦਾ ਬੱਚਾ ਆ ਤੇ ਬਹੁਤ ਮਾੜੇ ਹਾਲਾਤ। ਅਸੀਂ ਤੇ ਸਾਰਿਆਂ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਆ ਵੀ ਇਹੋ ਜਿਹਾ ਸਮਾਂ ਕਿਸੇ ਤੇ ਆਏ ਨਾ, ਕਿਉਂਕਿ ਅਸੀਂ ਖੁਦ ਛੱਤ ਤੇ ਚੜ੍ਹ ਕੇ ਵੇਖਿਆ, ਬਾਲਿਆਂ ਵਾਲਾ ਘਰ ਆ ਤੇ ਤਰਪਾਲ ਵਗੈਰਾ ਅਸੀਂ ਪਾ ਤੀ ਆ, ਕਿਉਂਕਿ ਅੰਦਰ ਵੜਿਆ ਨਹੀਂ ਜਾਂਦਾ ਕਿ ਪਾਣੀ ਇੰਨਾ ਬਹੁਤ ਜ਼ਿਆਦਾ ਨੀਵਾਂ ਹੋਇਆ ਪਿਆ। ਬਾਕੀ ਮਾਤਾ ਨਾਲ ਤੁਹਾਡੀ ਗੱਲ ਕਰਾਉਂਦੇ ਆ, ਮਾਤਾ ਨੂੰ ਕੀ ਕੀ ਲੋੜ ਆ ਤੇ ਅਸੀਂ ਉਹ ਮਾਤਾ ਨੂੰ ਕੋਈ ਦਵਾਈਆਂ ਵਗੈਰਾ ਦਿੱਤੀਆਂ। ਮਾਤਾ ਜੀ, ਦੱਸੋ ਤੁਸੀਂ ਆਪਣੇ ਬਾਰੇ ਕੀ।
ਪੁੱਤ, ਲੈਂਟਰ ਪਾ ਦਿਓ ਮੇਰੇ ਕੋਠੇ ਤੇ, ਲੈਂਟਰ ਪਾ ਦਿਓ ਮੈਨੂੰ। ਹਾਏ ਮੇਰਾ।
ਮਾਤਾ ਵਿਚਾਰੀ ਦਾ ਰੋ ਰੋ ਮਾੜਾ ਹਾਲ ਆ, ਕਹਿੰਦੇ ਕਿ ਸਾਡੇ ਘਰ ਦਾ ਮਤਲਬ ਲੈਂਟਰ ਪਵਾਇਆ ਜਾਏ। ਤੇ ਅਸੀਂ ਸਾਰੇ ਅੱਗੇ NRI ਵੀਰਾਂ ਅੱਗੇ ਤੇ ਜਿਹੜੇ ਹੋਰ ਵੀ ਜਿੰਨੇ ਵੀ ਕੋਈ ਹੈਗੇ ਆ, ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇੱਥੇ ਸੇਵਾ ਕਰੋ। ਹੋਰ ਥਾਈਂ ਸੇਵਾ ਲਾਉਣ ਨੂੰ ਇਹ ਜਗ੍ਹਾ ਸੇਵਾ ਕਰਨੀ ਇੱਥੇ ਬਹੁਤ ਵਧੀਆ ਗੱਲ ਆ, ਕਿਉਂਕਿ ਮਾਤਾ ਦਾ ਜਿਹੜਾ ਘਰ ਪੈ ਜੇ, ਇਹਨਾਂ ਵਾਸਤੇ ਰਹਿਣ ਵਾਸਤੇ ਜਿਹੜੀ ਉਹ ਜਗ੍ਹਾ ਬਣ ਜੇ, ਕਿਉਂਕਿ ਅਸੀਂ ਦੇਖਿਆ ਹੀ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆ ਬਾਕੀ ਤੁਹਾਨੂੰ ਵਿਖਾ ਹੀ ਦਿੰਦੇ ਆ, ਥੋੜ੍ਹਾ ਅੰਦਰ ਜਾ ਕੇ ਮਾੜਾ ਦਿਖਾ ਦੇ ਵੀ ਆ ਕੀ ਹਾਲਾਤ ਆ। ਤੇ ਮਾਤਾ ਰਹਿੰਦੇ ਕਿੱਥੇ ਫਿਰ, ਤੁਸੀਂ ਸੌਂਦੇ ਕਿੱਥੇ ਜੇ? ਇਹ ਬਾਹਰ ਸੌਂਦੇ ਤੰਬੂ ਵਗੈਰਾ ਲਾ ਕੇ ਤੇ ਆਹ ਬਾਲਿਆਂ ਦੀ ਛੱਤ ਕਿੱਦਾਂ ਚੋ ਰਹੀ ਆ। ਤੇ ਆਹ ਵੇਖੋ ਥੱਲੇ ਹਾਲਾਤ। ਹਾਂ, ਬਹੁਤ ਮਾੜੇ ਹਾਲਾਤ ਆ। ਦੋ ਕਮਰੇ ਆ ਮਾਤਾ ਦੇ ਤੇ ਆਹ ਦੂਜਾ ਕਮਰਾ ਜਿਹੜਾ ਤੁਹਾਨੂੰ ਆਹ ਵਿਖਾ ਲੈਂਦੇ ਆ। ਆਹ ਵੇਖੋ ਕਮਰਾ ਤੇ ਕੁਝ ਸਮਾਨ ਜਿਹੜਾ ਵਿੱਚੇ ਹੀ ਭਿੱਜ ਗਿਆ, ਜੋ ਇਨਵੇਟਰ ਵਗੈਰਾ ਮਾਤਾ ਵਿਚਾਰੀ ਦਾ ਹੈਗਾ ਸੀ। ਤੇ ਮਾਤਾ ਦਾ ਘਰ ਵਾਲਾ ਨਹੀਂ ਹੈਗਾ, ਇੱਕ ਬੱਚਾ ਮਾਤਾ ਦਾ ਤੇ ਫਰਿੱਜ ਵਗੈਰਾ ਸਾਰਾ ਕੁਝ ਹੀ। ਕਹਿੰਦੇ ਬਹੁਤ ਮਾੜੇ ਹਾਲਾਤ ਆ। ਚਲੋ ਜੀ, ਧੰਨਵਾਦ ਜੀ ਸਾਰਿਆਂ ਦਾ ਜੀ। ਆਹ ਵੇਖੋ ਗਲੀਆਂ 'ਚ ਹਾਲ ਜੀ, ਅਜੇ ਵੀ ਪਾਣੀ ਖਲੋਤਾ, ਬੜੇ ਮਾੜੇ ਹਾਲਾਤ ਆ ਜੀ। ਆਪਣੇ ਮੁੰਡੇ ਸੇਵਾਦਾਰ ਡਏ ਸੇਵਾ ਕਰਨ। ਤੇ ਇੱਥੇ ਜ਼ਿਆਦਾਤਰ ਅਸੀਂ ਵੈਸੇ ਇੱਕ ਹਿਸਾਬ ਦਾ ਸਰਵੇ ਹੀ ਕੀਤਾ, ਇੱਥੇ ਲੋੜ ਆ ਇਸ ਵਕਤ ਹੈਗੀ ਤਰਪਾਲਾਂ ਦੀ ਤੇ ਦਵਾਈ ਦੀ, ਤੇ ਤਰਪਾਲ ਦੀ ਬਹੁਤ ਹੈਗੀ। ਭਾਜੀ, ਇੱਥੇ ਕੀ ਕੀ ਲੋੜ ਹੈਗੀ, ਕਿਹੜੇ ਕਿਹੜੇ ਸਮਾਨ ਦੀ? ਤਰਪਾਲਾਂ ਦੀ ਕਹਿੰਦੇ ਜ਼ਿਆਦਾ ਲੋੜ ਆ ਤੇ ਬਾਕੀ ਕੁਝ ਦਵਾਈਆਂ ਵਗੈਰਾ। ਜਿਵੇਂ ਆ ਪਾਣੀ ਵੇਖੋ ਤੁਸੀਂ, ਆ ਮੇਰੀਆਂ ਕਿੰਨੀ ਕਿੰਨੀ ਲੱਤਾਂ ਡੁੱਬਦੀਆਂ ਪਈਆਂ।
ਇੱਕ ਦਿਨ ਅਸੀਂ ਚਿੱਟੀ ਤਰਪਾਲ ਵਾ, ਸਾਰੀ ਰਾਤ ਭਿੱਜ।
ਵੇਖੋ ਘਰ ਦੇ ਹਾਲਾਤ, ਪਤਾ ਨਹੀਂ ਕਿੱਦਾਂ ਭਰਾ ਤੁਸੀਂ ਰਹਿ ਰਹੇ ਜੇ, ਹੈਂ। ਬਹੁਤ ਮਾੜੇ ਹਾਲਾਤ ਆ ਜੀ। ਆਹ ਵੇਖੋ ਵਿਚਾਰੇ ਸਮਾਨ ਵਗੈਰਾ, ਚਲੋ ਸਾਰਾ ਸਮਾਨ ਕੱਢ ਲਿਆ ਸੀ ਭਾਜੀ ਸਾਰਾ ਆਪਣਾ?
ਥੋੜ੍ਹਾ ਕੱਢਿਆ, ਥੋੜ੍ਹਾ ਲਾਇਆ ਅੰਦਰ
ਆ ਤੇ ਕੁਝ ਸਮਾਨ ਡੁੱਬ ਗਿਆ ਆ। ਤੇ ਆ ਕਹਿੰਦੇ ਇੱਥੋਂ ਤੱਕ ਪਾਣੀ ਚੜ੍ਹਿਆ ਸੀ।
ਇੰਨਾ ਨਾ ਪਾਣੀ ਸੀ ਪਹਿਲਾਂ, ਇੰਨਾ ਨਾ।
ਇਹ ਭਾਈ ਤੁਹਾਡਾ ਆਪਣਾ ਘਰ ਹੈ ਤੁਹਾਡਾ? ਅੱਛਾ, ਇਹਨਾਂ ਤੁਹਾਡਾ ਘਰ ਆ। ਬੜੇ ਮਾੜੇ ਹਾਲਾਤ ਆ ਜੀ ਯਾਰ। ਪਿੰਡ ਹੈਗਾ ਵਾ ਮਾਛੀਵਾਲ? ਮਾਛੀਵਾਲ ਪਿੰਡ ਆ ਇਹ। ਵੇਖੋ ਹਾਲਾਤ।
ਜ਼ਰੂਰੀ ਤਰਪਾਲ ਸਮਾਨ ਸਮੂਨ ਦਾ।
ਤੇ ਹੁਣ ਤਾਂ ਕੋਠੇ ਤੇ ਰਹਿ ਰਹੇ ਤੁਸੀਂ?
ਹਾਂਜੀ, ਕੋਠੇ ਤੇ ਰਹਿਣਾ, ਪਾਣੀ।
ਬੱਲੇ, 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 ਪਾਣੀ ਪਾਣੀ ਯਾਰ ਇੱਥੇ। ਆਹ ਸਾਰੇ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ। ਇਹ ਲੈਂਟਰ ਤੇ ਨਹੀਂ ਚੋਏ ਫਿਰ ਉੱਤੋਂ? ਲੈਂਟਰਾਂ ਦਾ ਬਚਾਅ ਹੀ ਆ, ਸਾਰਾ ਪਾਣੀ ਆ।
ਹਾਂਜੀ, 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 ਲੈਂਟਰ ਦਾ ਬਚਾਅ ਹੋਇਆ।
ਹਾਂ, ਬਹੁਤ ਮਾੜਾ, ਕੋਠੇ ਤੇ ਵਿਚਾਰੇ ਰਹਿ ਰਹੇ ਆ ਤੇ ਇਹਨਾਂ ਦੀ ਵੀ ਮਦਦ ਕੀਤੀ ਜਾਏ ਯਾਰ, ਜਿੰਨੇ ਵੀ ਵੇਖ ਰਹੇ ਆ।
ਬੈੱਡ ਬੁੱਡ ਸਾਰੇ ਖਰਾਬ ਹੋ ਗਏ।
ਬੈੱਡ ਵਗੈਰਾ ਸਾਰਾ ਸਮਾਨ ਘਰ ਦਾ ਜਿੰਨਾ ਵੀ ਆ, ਸਾਰਾ ਖਰਾਬ ਹੋ ਗਿਆ। ਭਾਈ, ਨਾਂ ਕੀ ਆਪਣੇ ਘਰ ਦਾ?
ਆਤਮਜੀਤ ਕੁਮਾਰ।
ਹੈਂ?
ਆਤਮਜੀਤ ਕੁਮਾਰ।
ਆਤਮਜੀਤ ਕੁਮਾਰ ਆ ਨਾਮ। ਇਹ ਪਿੰਡ ਮਾਛੀਵਾਲ ਆ। ਜੇ ਕੋਈ ਸੁਣਦਾ ਹੈ ਮੇਰਾ ਵੀਰ, ਇਹਨਾਂ ਦੀ ਵੀ ਮਦਦ ਕੀਤੀ ਜਾਏ, ਕਿਉਂਕਿ ਇਹਨਾਂ ਦਾ ਵੀ ਬਹੁਤ ਮਾੜਾ ਹਾਲ ਆ। ਘਰ ਤੇ ਜ਼ਰੂਰ ਹੈਗਾ, ਪਰ ਸਾਰਾ ਪਾਣੀ ਨਾਲ ਭਰਿਆ ਹੋਇਆ, ਤੁਸੀਂ ਵੇਖ ਹੀ ਸਕਦੇ ਹੋ। ਬਾਕੀ ਘਰ ਦੇ ਮੈਂਬਰ ਸਾਰੇ ਉੱਤੇ ਜਿਹੜੇ ਕੋਠੇ ਤੇ ਰਹਿ ਰਹੇ ਆ, ਤੇ ਜੋ ਘਰ ਦਾ ਜੋ ਪੇਟੀਆਂ ਵਗੈਰਾ, ਬੈੱਡ, ਸੋਫੇ ਸਾਰਾ ਬਿਲਕੁਲ ਖਰਾਬ ਹੋ ਚੁੱਕਾ ਆ। ਤੇ ਆਹ ਕਮਰੇ ਤੁਸੀਂ ਵੇਖ ਸਕਦੇ ਭਰਿਆ ਹੋਇਆ, ਤੇ ਆਹ ਕਮਰੇ ਤੇ ਬਾਲੇ ਪਏ ਹੋਏ ਆ। ਤੇ ਇੱਥੇ ਹੁਣ ਰਹਿਣ ਦਾ ਵੀ ਤੁਹਾਨੂੰ ਪਤਾ ਵੀ ਕਿੱਦਾਂ ਇੱਥੇ ਰਿਹਾ ਜਾਣਾ ਹੈ ਹੁਣ। ਤੇ ਇਹ ਘੱਟੋ ਘੱਟ 2-3 ਮਹੀਨੇ ਤੇ ਨਹੀਂ ਇਹ ਤਾਂ ਆਪਣੇ ਪੈਰਾਂ ਤੇ ਆਉਂਦੇ। ਤੇ ਹੁਣ ਕਿੱਥੇ ਰਹਿ ਰਹੇ ਤੁਸੀਂ ਫਿਰ? ਤੁਸੀਂ ਸਾਰੇ ਕੋਠੇ ਤੇ ਰਹਿ ਰਹੇ ਹੁਣ? ਬਹੁਤ ਮਾੜੇ ਹਾਲਾਤ ਆ ਜੀ ਇੱਥੇ। ਆਤਮ ਕੁਮਾਰ ਦਾ ਘਰ ਆ ਪਿੰਡ ਮਾਛੀਵਾਲ। ਦੇਖੋ ਹਾਲਾਤ, ਬਹੁਤ ਜ਼ਿਆਦਾ ਵੀ ਬਾਲਿਆਂ ਵਾਲਾ ਕਮਰਾ ਆ ਤੇ ਬੜਾ ਮਾੜਾ ਹਾਲਾਤ ਆ। ਜੇ ਕੋਈ ਵੀਡੀਓ ਵੇਖਦਾ ਵਾ ਤੇ ਮਦਦ ਕਰਨੀ ਆ ਤੇ ਇਹਨਾਂ ਵਗੈਰਾ ਘਰਾਂ 'ਚ ਆਓ। ਬਾਕੀ ਰਸਤੇ ਵਿੱਚ ਕਾਫੀ ਜਣੇ ਖਲੋਤੇ ਆ, ਉਹਨਾਂ ਨੂੰ ਕੋਈ ਇੰਨੀ ਜ਼ਿਆਦਾ ਸੇਵਾ ਦੀ ਲੋੜ ਨਹੀਂ ਆ, ਉਹ ਨਜਾਇਜ਼ ਫਾਇਦਾ ਲੈ ਰਹੇ ਆ। ਜੇ ਸੇਵਾ ਕਰਨੀ ਆ ਤੇ ਇਹ ਘਰਾਂ 'ਚ ਆਉਣ ਦਾ ਫਾਇਦਾ ਆ, ਇਹਨਾਂ ਨੂੰ ਸਮਾਨ ਵਗੈਰਾ ਲੈ ਕੇ ਦਿਓ, ਇਹਨਾਂ ਦੀ ਮਦਦ ਕਰੋ। ਧੰਨਵਾਦ ਜੀ। ਆਹ ਵੇਖੋ, ਆਹ ਘਰ ਦੇ ਹਾਲਾਤ ਵੀ ਆ, ਸਾਰੀਆਂ ਕੰਧਾਂ ਜਿਹੜੀਆਂ ਵਾ ਪਾਣੀ ਦੇ ਨਾਲ ਹੀ ਡਿੱਗੀਆਂ। ਆਹ ਜਿੰਨਾ ਸਾਰਾ ਉਹ ਗਲੀ ਸੀ ਉੱਥੇ ਜਾਂ ਹਾਂਜੀ, ਉਹ ਤੁਸੀਂ ਪਾਣੀ ਨੇ ਬਸ ਸਾਰਾ ਕੁਝ ਤੋੜਤਾ ਵਾ। ਆਹ ਸਾਰਾ ਮਾੜੇ ਹਾਲਾਤ ਹੋਏ ਪਏ ਇੱਥੇ।
ਅੰਦਰੋਂ ਵੀ ਪਾੜ ਗਏ ਕੋਠੇ।
ਅੰਦਰੋਂ ਵੀ ਇਹਨਾਂ ਵਿਚਾਰਿਆਂ ਦੇ ਵੀ ਕੋਠੇ ਜਿਹੜੇ ਆ, ਉਹ ਵੀ ਕਹਿੰਦੇ ਅੱਗੋਂ ਤਰੇੜਾਂ ਆ ਗਈਆਂ ਆ। ਤੇ ਲੈਂਟਰ ਸੀ?
ਹਾਂ, ਲੈਂਟਰ।
ਉੱਤੇ ਲੈਂਟਰ ਪਿਆ ਸੀ ਤੇ ਉਹ ਵੀ ਤਰੇੜਾਂ ਆ ਗਈਆਂ। ਤੇ ਹੁਣ ਫਿਰ ਉਹ ਚੋਂਦੇ ਤੇ ਨਹੀਂ ਉੱਤੋਂ?
ਚੋਂਦੇ ਆ, ਤਰੇੜਾਂ ਦੇ ਨਾਲ
ਅੱਛਾ। ਆ ਬੜੇ ਮਾੜੇ ਹਾਲਾਤ ਇੱਥੇ ਦੇ ਵੀ। ਆਹ ਸਾਰੀਆਂ ਕੰਧਾਂ ਡਿੱਗ ਗਈਆਂ ਸਾਈਡਾਂ ਦੀਆਂ। ਤੇ ਉਹ ਬਾਕੀ ਸਮਾਨ ਸਮੂਨ ਹੈਗਾ ਤੁਹਾਡੇ ਕੋਲ ਸਾਰਾ? ਠੀਕ, ਠੀਕ ਆ, ਆਟਾ ਵਗੈਰਾ ਉਹ ਬਚ ਗਿਆ ਸੀ ਸਮਾਨ ਸਾਰਾ ਘਰ ਦਾ ਬਾਕੀ ਜਿਹੜਾ? ਠੀਕ।
ਆ ਵੇਖੋ ਯਾਰ, ਆਹ ਆਪਣੇ ਅੰਕਲ ਦਾ ਘਰ ਸੀ ਤੇ ਸਾਹਮਣੇ ਉਹ ਵੇਖੋ ਕੀ ਹਾਲਾਤ ਹੈ ਕਿ ਕਿੱਦਾਂ ਦੇ, ਕਿੰਨਾ ਚਿਰ ਹੋਇਆ ਇਹਨੂੰ ਪਾਇਆ ਨੂੰ? ਆ ਵੇਖੋ ਕੀ ਹਾਲ ਬਣ ਗਿਆ ਪਾਣੀ ਦੇ ਨਾਲ।
4 ਕੁ ਮਹੀਨੇ ਹੋਏ ਗਏ ਨਾ।
ਅਜੇ ਆਂਹਦੇ 4 ਕੁ ਮਹੀਨੇ ਹੋਏ ਸਾਰੇ ਘਰ ਪਾਇਆਂ ਨੂੰ ਤੇ ਵੇਖੋ ਕੀ ਹਾਲਾਤ ਹੋ ਗਏ ਪਾਣੀ ਦੇ ਨਾਲ। ਆ ਪਾਣੀ ਪਾਣੀ ਹੋ ਗਿਆ ਸਾਰਾ ਹੀ, ਥੱਲਿਓਂ ਵੀ ਬਿਲਕੁਲ ਬਹਿ ਗਏ ਆ ਸਾਰੇ ਕਿ ਢੱਠ ਗਏ ਆ। ਤੇ ਡੰਗਰ ਵੱਛਾ ਬਚ ਗਏ ਸੀ ਬਾਕੀ? ਓਏ ਹੋਏ, ਕਿੱਥੇ ਆ?
ਆਹ ਵੇਖੋ, ਉਹ ਵੇ ਗਾਈਂ ਮਰੀ ਪਈ ਆ।
ਓਹੋ, ਉਹ ਵੇਖੋ ਸਾਹਮਣੇ ਤੁਸੀਂ ਵੇਖ ਸਕਦੇ, ਗਾਈਂ ਵਿਚਾਰੀ ਮਰੀ ਪਈ, ਕੱਢਿਆ ਨਹੀਂ ਗਿਆ ਕਿ ਪਾਣੀ ਬਹੁਤ ਜ਼ਿਆਦਾ ਆ ਗਿਆ। ਆ ਗਾਈਂ ਮਰੀ ਪਈ ਆ। ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਇਹ ਜਦੋਂ ਪਾਣੀ ਤੁਹਾਡਾ ਲੱਥ ਵੀ ਗਿਆ ਨਾ, ਉਦੋਂ ਵੀ ਬੜੀਆਂ ਮੁਸ਼ਕਲਾਂ ਆਉਣੀਆਂ ਵਾ, ਕਿਉਂਕਿ ਉਦੋਂ ਬਿਮਾਰੀਆਂ ਵਗੈਰਾ ਫੈਲਣੀਆਂ ਹਨਾ, ਤੇ ਉਦੋਂ ਵੀ ਹੈਲਪ ਦੀ ਲੋੜ ਆ। ਹੁਣ ਤੇ ਕਾਫੀ ਸੰਗਤਾਂ ਆ ਰਹੀਆਂ, ਉਦੋਂ ਵੀ ਲੋੜ ਹੈਗੀ ਆ ਨਾ। ਬਹੁਤ ਮਾੜੇ ਹਾਲਾਤ ਹੋਏ ਪਏ ਪਾਣੀ ਦੇ ਨਾਲ, ਵੇਖੋ ਜੀ। ਇਹ ਮੈਡੀਕਲ ਦੀ ਜਿਹੜੀ ਲੱਗੇ ਆ, ਮੈਡੀਕਲ ਦੀ ਬਹੁਤ ਲੋੜ ਆ ਇੱਥੇ, ਦਵਾਈਆਂ ਦੀ ਬੜੀ ਲੋੜ ਆ, ਜਿਵੇਂ BP ਦੀ, ਸ਼ੂਗਰ ਦੀ, ਦਰਦਾਂ ਦੀ ਹੋ ਗਈ, ਐਲਰਜੀ ਦੀ, ਖਾਰਸ਼ ਦੀਆਂ ਟਿਊਬਾਂ, ਕਿਉਂਕਿ ਇੱਥੇ ਪਾਣੀ ਬੜਾ ਆਇਆ, ਉਹਦੇ ਕਰਕੇ ਆਹ ਚੀਜ਼ਾਂ ਦੀ ਲੋੜ ਆ। BP ਦੇ ਵੀ ਇੱਥੇ ਕਈਆਂ ਦਾ ਵੱਧਦਾ, ਕਿਸੇ ਦਾ ਘਟਦਾ। ਤੇ ਜੇ ਕੋਈ ਸੇਵਾ ਕਰਨਾ ਚਾਹੁੰਦਾ ਤੇ ਇਹੋ ਜਿਹੀ ਚੀਜ਼ਾਂ ਜ਼ਰੂਰ ਲੈ ਕੇ ਆਏ। ਆ ਵੇਖੋ ਪਾਣੀ ਦੇ ਹਾਲਾਤ, ਫੇਰ ਪਾਣੀ ਕਿੱਦਾਂ ਚੱਲ ਰਿਹਾ ਇੱਕ ਤੇਜ਼। ਇਹ ਅੱਜ ਦੀ ਵੀਡੀਓ ਆ, ਤਰੀਕ ਹੈਗੀ 3 ਤਰੀਕ ਦੀ ਵੀਡੀਓ ਆ, 3 ਸਤੰਬਰ ਦੀ ਵੀਡੀਓ ਆ। ਤੇ ਵੇਖੋ ਕੀ ਹਾਲ ਬਣਿਆ, ਕਿੰਨੀ ਤੇਜ਼ ਪਾਣੀ ਜਾ ਰਿਹਾ ਅਜੇ ਵੀ। ਅਜੇ ਵੀ ਉਹ ਹਾਲ ਆ। ਕੁਝ ਪਿੰਡਾਂ 'ਚੋਂ ਪਾਣੀ ਜਿਹੜਾ ਵਾ ਉਹ ਉਤਰ ਗਿਆ ਵਾ ਤੇ ਕਈ ਪਿੰਡਾਂ 'ਚ ਪਾਣੀ ਅਜੇ ਵੀ ਹੈਗਾ ਵਾ। ਆ ਕੋਠੀ ਬਿਲਕੁਲ ਲਾਗੇ ਜਿਹੜੀ, ਇਹ ਵੀ ਹਿੱਲ ਚੁੱਕੀਆਂ ਨੀਹਾਂ ਇਹਦੀਆਂ ਵੀ। ਆ ਬਾਹਰ ਚੁਬਾਰੇ ਆਪਣੇ ਸਮਾਨ ਸਮੂਨ ਲਾ ਕੇ ਬੈਠੇ ਆ। ਆਹ ਸਾਹਮਣੇ ਤੁਸੀਂ ਵੇਖ ਹੀ ਸਕਦੇ ਹੋ। ਤੇ ਉਹ ਘਰਾਂ ਦੇ ਵੀ ਬਹੁਤ ਮਾੜੇ ਹਾਲਾਤ ਹੋਏ ਪਏ ਆ। ਵੇਖੋ ਕਿੱਦਾਂ ਸਾਰੇ ਜਣੇ ਬੈਠੇ ਬਾਹਰ ਲਾ ਕੇ, ਕਿਉਂਕਿ ਇਹ ਬਿਲਕੁਲ ਪਾਣੀ ਦੇ ਨਾਲ ਹੀ ਕੋਠੀ ਬਣੀ ਪਈ ਆ। ਤੇ ਪਾਣੀ ਦੀ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਰਫ਼ਤਾਰ ਆ, ਕਿੰਨੀ ਰਫ਼ਤਾਰ ਦੇ ਨਾਲ ਪਾਣੀ ਜਾ ਰਿਹਾ। ਆਹ ਆਪਣੇ ਸੇਵਾਦਾਰ ਤੇ ਸਾਰੇ ਨਾਲ ਆਏ ਆ, ਜਿਹੜੇ ਸੇਵਾ ਕਰ ਰਹੇ ਆ। ਤੇ ਆਹ ਬਾਕੀ ਪਿੰਡ ਦੇ ਲੋਕ ਆ, ਤਾਂ ਦੱਸ ਰਹੇ ਕਿ ਪਹਿਲਾਂ ਸਵੇਰੇ ਪਾਣੀ ਘਟ ਗਿਆ ਸੀ ਤੇ ਫੇਰ ਬਹੁਤ ਪਾਣੀ ਹੋ ਗਿਆ। ਅੱਜ 3 ਤਰੀਕ ਹੈ, 3 ਸਤੰਬਰ ਦੀ ਗੱਲ ਹੈ। ਤੇ ਉਹ ਸਾਹਮਣੇ ਆਰਮੀ ਵਾਲੀਆਂ ਗੱਡੀਆਂ ਵਾ, ਉਹ ਵੀ ਕਹਿੰਦੇ ਪਾਣੀ ਦੇ ਨਾਲ ਹੀ ਪਲਟ ਗਈਆਂ ਸੀ, ਹੁਣ ਸਿੱਧੀਆਂ ਕੀਤੀਆਂ ਉਹ ਵੀ। ਉਹ ਦੇਖ ਸਕਦੇ ਤੁਸੀਂ ਜਿਹਦੀ ਕੋਠੀ ਜਿਹੜੀ ਰੁੜ੍ਹੀ ਪਾਣੀ ਦੇ ਵਿੱਚ।
27 ਤਰੀਕ ਨੂੰ ਪਾਣੀ ਇੰਨਾ ਕੁ ਜ਼ਿਆਦਾ ਆਇਆ ਵੀ ਕੰਟਰੋਲ ਨਹੀਂ ਹੋਇਆ ਧੁੱਸੀਆਂ ਦੇ ਭਾਜੀ। ਬਸ 5 ਮਿੰਟ ਲੱਗੇ ਪਿੰਡ ਡੁੱਬਦਿਆਂ ਭਾਜੀ।
ਤੇ ਤੁਸੀਂ ਘਰ ਹੀ?
ਮੈਂ ਸੇਵਾ ਕਰਨ ਡਿਆ, ਧੁੱਸੀਆਂ ਦੇ ਬੰਨ੍ਹ ਤੇ ਬੋਰੀਆਂ ਲਾਉਣ ਡਿਆ ਸੀ ਭਾਜੀ, ਆਪ ਲਾਉਣ ਡਿਆ ਸੀ। ਮਾਤਾ ਮੇਰੇ ਚਾਹ ਬਣਾਉਣ ਡੇ ਤੇ ਫਾਦਰ ਸਾਹਿਬ ਚਾਹ ਪਿਆਉਂਦੇ, ਮੀਂਹ ਬੜਾ ਪੈਂਦਾ ਸੀ। ਹਾਂਜੀ, ਘਰੇ ਹੀ ਉਦਾਂ। ਬਸ ਇੱਥੋਂ ਡੰਗਰ ਨਿਕਲੇ ਆ ਤੇ ਟਰੈਕਟਰ ਤੇ ਗੱਡੀ ਨਿਕਲੀ ਭਾਜੀ। ਹੋਰ ਭਾਜੀ ਗੁਰੂ ਮਹਾਰਾਜ ਦੀ ਇੰਨੀ ਹੁਕਮ ਚਮਚਾ ਕੱਢ ਗਏ।
ਬਾਕੀ ਤੁਹਾਡੇ ਸਾਰੇ ਜੀਅ ਜਿਹੜੇ ਉਹ ਸੇਫ?
ਜੀ, ਬਸ ਮੈਂ ਤੇ ਮੇਰੀ ਮਾਤਾ ਜੀ ਤੇ ਨਾਲ ਫਾਦਰ ਸਾਹਿਬ ਆ, ਤਿੰਨ ਜੀਅ ਆ। ਉਹ 9 ਸਾਲਾਂ ਬਾਅਦ ਆਇਆ ਮੇਰਾ ਬ੍ਰਦਰ।
ਆਇਆ ਇੱਥੇ?
ਉਹ ਵੀ ਇੱਥੇ?
ਜਿੱਦਾਂ 2017 ਚ ਖਾਲੀ ਹੱਥ ਗਿਆ ਤੇ ਖਾਲੀ ਆ ਗਿਆ ਫਿਰ।
ਬਹੁਤ ਮਾੜੇ ਹਾਲਾਤ ਹੋਏ ਫਿਰ।
ਹਾਂਜੀ, ਸਾਰਾ ਕੁਝ ਹੀ 9 ਸਾਲਾਂ ਦੀ ਕਮਾਈ ਉੱਤੇ ਲਾਈ ਭਾਜੀ। ਮੈਂ ਤੁਹਾਨੂੰ ਦਿਖਾਉਣਾ ਵੀਡੀਓ ਆਪਕੋ।
ਕੋਠੀ ਹੈ ਕਿੱਥੇ, ਕਿੱਥੇ ਕਰਕੇ ਕੋਠੀ ਆਪਣੀ?
ਆਓ ਜੀ ਭਾਜੀ।
ਆਹ ਸਾਹਮਣੇ ਕੋਠੀ ਜਿਹੜੀ ਆ ਬਹਿ ਗਈ ਆ। ਆਹ ਵਾਲੀ ਕੋਠੀ ਆ ਜਿਹੜੀ ਤੁਹਾਨੂੰ ਦਿਖਾ ਲੈਂਦੇ ਆ, ਵੀਰ ਦੀ ਕੋਠੀ ਜਿਹੜੀ ਬਿਲਕੁਲ ਬਹਿ ਗਈ ਹੈ, ਜਿਹਦਾ ਵੀਡੀਓ ਵੀ ਤੁਸੀਂ ਅੱਗੇ ਵੇਖੀਆਂ ਹੋਣਗੀਆਂ, ਕਿੰਨੇ ਆਰਾਮ ਨਾਲ ਬਣਾਈ ਸੀ।
ਆਹ ਵੇਖੋ, ਆਹ ਕੋਠੀ ਦੀਆਂ ਵੀਡੀਓ ਜਿਹੜੀਆਂ ਪਹਿਲਾਂ ਬਣੀਆਂ ਸੀ, ਕਿੱਡਾ ਸੋਹਣਾ ਘਰ ਬਣਿਆ ਹੋਇਆ। ਆਹ ਵੀਡੀਓ ਆ ਜਿਹੜੀ ਬਣਾਈ ਵੀਰ ਨੇ ਪਹਿਲਾਂ ਜਿੱਦਾਂ ਘਰ ਸੀ, ਤੇ ਹੁਣ ਦੀ ਤੁਸੀਂ ਹਾਲਤ ਦੇਖ ਸਕਦੇ ਤੇ ਪਹਿਲਾਂ ਦੀ ਵੇਖ ਸਕਦੇ ਜੀ। ਆਹ ਦੇਖੋ ਕੋਠੀ, ਇਹੋ ਹੀ ਕੋਠੀ ਜਿਹੜੀ ਆ ਹੁਣ ਤੁਹਾਨੂੰ ਦਿਖਾਲਦੇ ਆ। ਉਹ ਵੇਖੋ ਕੀ ਹਾਲ ਬਣਿਆ ਪਿਆ ਕੋਠੀ ਦਾ। ਉਹ ਸਾਹਮਣੇ ਕੋਠੀ ਉਹੀ ਜਿਹੜੀ ਤੁਸੀਂ ਵੀਡੀਓ 'ਚ ਦਿਖਾਈ ਆ, ਤੇ ਕਿਵੇਂ ਇੱਕ ਸਾਈਡ ਨੂੰ ਬੈਠ ਗਈ, ਮਤਲਬ ਸਾਰੀ ਇੱਕ ਹਿਸਾਬ ਦੀ ਖਤਮ ਹੀ ਹੋ ਗਈ ਆ ਕੋਠੀ ਉਹ। ਤੇ ਬਹੁਤ ਮਾੜੇ ਹਾਲਾਤ ਆ। ਤੇ ਆਹ ਉਹ ਸਾਹਮਣੇ ਉਹ ਵੀਰ ਜੀ ਆ ਜਿਨ੍ਹਾਂ ਦਾ ਘਰ ਸੀ, ਆਹ ਸਾਹਮਣੇ ਤੁਸੀਂ ਦੇਖ ਰਹੇ ਜੀ।
ਫਰੰਟ ਆ ਡਿੱਗ ਪਿਆ ਭਾਜੀ ਆਹ।
ਆਹ ਆਪਣੇ ਭਾਜੀ ਹੁਣਾਂ ਨੇ ਸੇਵਾ ਕੀਤੀ ਆ। ਕਿੰਨੇ ਪੈਸੇ ਦਿੱਤੇ ਸੇਵਾ? 50,000 ਰੁਪਈਆ ਸੇਵਾ ਕੀਤੀ ਆ। ਅੱਜ ਤਰੀਕ 3 ਸਤੰਬਰ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਨੇ ਜਿਹੜੀ ਸ਼ੁਰੂਆਤ ਕੀਤੀ ਆ। ਤੇ ਇਹ ਉਹਨਾਂ ਦਾ ਘਰ ਜਿਨ੍ਹਾਂ ਦੀ ਕੋਠੀ ਬਣੀ ਸੀ, ਤਿੰਨ ਮੰਜ਼ਲੀ ਕੋਠੀ ਜਿਹੜੀ ਡਿੱਗੀ ਆ, ਆਹ ਉਹਨਾਂ ਦੀ ਮਦਦ ਕੀਤੀ ਆ ਭਾਜੀ ਹੁਣਾਂ ਨੇ ਤੇ ਉਹਨਾਂ ਨੂੰ ਕੈਸ਼ ਦਿੱਤਾ ਵਾ 50,000 ਰੁਪਈਆ। ਬਹੁਤ ਬਹੁਤ ਧੰਨਵਾਦ ਭਾਜੀ। ਇਦਾਂ ਹੀ ਸਾਰਿਆਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਕਿਸੇ ਵੀ ਔਖਾ ਟਾਈਮ ਇਹਨਾਂ ਤੇ ਆਇਆ ਵਾ ਤੇ ਮਦਦ ਕਰਨੀ ਚਾਹੀਦੀ ਸਾਰਿਆਂ ਨੂੰ ਅੱਗੇ ਆਣ ਕੇ। ਤੁਸੀਂ ਵੇਖ ਹੀ ਸਕਦੇ ਹੋ ਪਾਣੀ ਦੀ ਰਫ਼ਤਾਰ ਵੀ, ਕੀ ਹਾਲ ਹੈ ਇਹ ਪਿੰਡ ਦਾ ਵੀ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਦਿਨ ਬੁੱਧਵਾਰ 3 ਤਰੀਕ ਨੂੰ ਅਸੀਂ ਜਿਹੜਾ ਅੱਜ ਆਪਣੇ ਰਮਦਾਸ ਵਿਖੇ ਜਿਹੜਾ ਹੜ੍ਹ ਆਇਆ ਸੀ, ਉੱਥੇ ਅਸੀਂ ਗਏ ਸੀ। ਉੱਥੇ ਜਾ ਕੇ ਆਪਾਂ ਮਤਲਬ ਕਾਫੀ ਚੀਜ਼ਾਂ ਨੋਟ ਕੀਤੀਆਂ ਕਿ ਉੱਥੇ ਹੜ੍ਹ ਪੀੜਤਾਂ ਵਾਸਤੇ ਜਿਹੜੀ ਲੰਗਰ ਦੀ ਸੇਵਾ, ਸੁੱਕੀਆਂ ਰਸਤਾਂ, ਉਹ ਕਾਫੀ ਜਿਹੜੀਆਂ ਉਹ ਪਹੁੰਚ ਚੁੱਕੀਆਂ ਵਾ। ਤੇ ਹੁਣ ਲੰਗਰ ਦੀ ਜਾਂ ਸੁੱਕੀਆਂ ਰਸਤਾਂ ਦੀ ਉਸ ਜਗ੍ਹਾ ਤੇ ਕੋਈ ਜ਼ਰੂਰਤ ਨਹੀਂ ਹੈ ਮੇਰੇ ਹਿਸਾਬ ਨਾਲ 8-10 ਦਿਨ, ਕਿਉਂਕਿ ਚਲੋ ਕਹਿਣਾ ਨਹੀਂ ਚਾਹੀਦਾ, ਉੱਥੇ ਕੁਝ ਐਵੇਂ ਦੇ ਲੋਕੀ ਆ ਜਿਹੜੇ ਸੜਕਾਂ ਤੇ ਖਲੋ ਜਾਂਦੇ ਆ ਤੇ ਰਸਤਾਂ ਸੁੱਕੀਆਂ ਜੋ ਵੀ ਆਉਂਦਾ ਵਾ ਦਾਨੀ ਸੱਜਣ ਉੱਥੇ ਸੇਵਾ ਕਰਨ ਤੇ ਉੱਥੋਂ ਲੈ ਲੈਂਦੇ ਆ ਤੇ ਬੋਰੀਆਂ ਭਰ ਕੇ ਫੇਰ ਸਾਈਡ ਤੇ ਰੱਖ ਕੇ ਤੇ ਫੇਰ ਭਰਨਾ ਸ਼ੁਰੂ ਕਰ ਦਿੰਦੇ ਆ। ਤੇ ਅਸੀਂ ਸਾਰਿਆਂ ਅੱਗੇ ਇਹੋ ਹੀ ਅਰਜ਼ ਕਰਦੇ ਆ ਜਾਂ ਗੁਜ਼ਾਰਿਸ਼ ਕਰਦੇ ਆ ਕਿ ਜੇ ਕਿਸੇ ਨੇ ਸੇਵਾ ਕਰਨ ਆਉਣਾ ਵਾ ਤੇ ਉਹ ਉੱਥੇ ਦਵਾਈਆਂ ਦੀ ਸੇਵਾ ਕਰ ਸਕਦਾ ਵਾ, ਕਿਉਂਕਿ ਇੱਥੇ ਦਵਾਈਆਂ ਦੀ ਬਹੁਤ ਲੋੜ ਆ, ਜਿਵੇਂ ਸ਼ੂਗਰ ਦੀ ਦਵਾਈ ਹੋ ਗਈ, BP ਦੀ ਹੋ ਗਈ, ਦਰਦਾਂ ਵਾਸਤੇ ਹੋ ਗਈਆਂ, ਤੇ ਇਹ ਦਵਾਈ ਦੀ ਲੋੜ ਆ। ਤੇ ਜਾਂ ਕੋਈ ਜਿਵੇਂ ਮੋਮਬੱਤੀਆਂ ਹੋ ਗਈਆਂ, ਟਾਰਚ ਹੋ ਗਈ, ਤੇ ਆਪਣੇ ਕੰਬਲ ਹੋ ਗਏ ਜਾਂ ਕੋਈ ਕੱਪੜੇ ਹੋ ਗਏ ਤੇ ਤਰਪਾਲਾਂ ਵਗੈਰਾ। ਤੇ ਜੇ ਅਸੀਂ ਆਖੀਏ ਵੀ ਕੋਈ ਸੁੱਕੀਆਂ ਰਸਤਾਂ ਜਾਂ ਲੰਗਰ ਪ੍ਰਸ਼ਾਦਾ, ਉਹਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਕਾਫੀ ਦੂਰੋਂ ਦੂਰੋਂ ਹਰਿਆਣਾ, ਰਾਜਸਥਾਨ, ਪੰਜਾਬ ਦੇ ਹਰ ਇੱਕ ਜ਼ਿਲ੍ਹੇ ਚੋਂ ਇੱਥੇ ਪਹੁੰਚ ਰਹੀਆਂ ਸੰਗਤਾਂ। ਤੇ ਅੱਜ 3 ਤਰੀਕ ਦਿਨ ਬੁੱਧਵਾਰ ਆ, ਅਸੀਂ ਇਹੋ ਹੀ ਸਾਰੇ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਚੀਜ਼ਾਂ ਦੀ ਜ਼ਰੂਰਤ ਨਹੀਂ ਹੈਗੀ। ਤੇ ਜੇ ਤੁਸੀਂ ਆਉਣਾ ਵਾ, ਮੇਰੇ ਹਿਸਾਬ ਨਾਲ ਤੇ 8-10 ਦਿਨ ਤੋਂ ਬਾਅਦ ਹੀ ਆਉਣ ਦੀ ਲੋੜ ਆ। ਤੇ ਇੰਨੀਆਂ ਕੁ ਬੇਨਤੀਆਂ ਸਾਡੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।